ਰਾਤੀ ਰੁਤੀ ਥਿਤੀ ਵਾਰੇ ਪਉਣ ਪਾਣੀ ਅਗਨੀ ਪਾਤਾਲ ਤੇਸ ਵਿੱਚ ਧਰਤੀ ਥਾ ਪ੍ਰਖੇ ਧਮਸਾਲ ਤੇਸ ਵਿੱਚ ਜੀ ਜੁਗਤ ਕੇ ਰੰਗੇ ਤਿਨ ਕੇ ਨਾਮ ਅਨੇਕ ਅਨੰਤੇ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਕਿੱਥੇ ਸੋਹਣ ਪੰਜ ਪਰਮਾਨ ਨਦਰੀ ਕਰਮ ਪਵੈ ਨਿਸਾਨ ਕਛ ਪਕਾਈ ਓਥੇ ਪਾਏ ਨਾਨਕ ਗਿਆ ਜਾ ਪੈ ਜਾਏ ਜਬਜੀ ਸਾਹਿਬ ਵਿੱਚ ਆਏ ਪੰਜ ਖੰਡ ਅਧਿਆਤਮਕ ਮੰਡਲ ਦੀਆਂ ਪੰਜ ਅਵਸਥਾ ਨੇ ਚਾਰ ਅਵਸਥਾ ਪੜਾਉ ਨੇ ਤੇ ਪੰਜਵੀਂ ਅਵਸਥਾ ਮੰਜ਼ਲੇ ਮਕਸੂਦ ਹੈ ਤੇ ਪੰਜਵੀਂ ਅਵਸਥਾ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੱਚਖੰਡ ਆਖਿਆ ਸੱਚਖੰਡ ਵਸੇ ਨਿਰੰਕਾਰ ਜਿੱਥੇ ਮਨੁੱਖ ਨਿਰੰਕਾਰ ਦੇ ਛੋਂਦਾ ਤੇ ਨਿਰੰਕਾਰ ਮਨੁੱਖ ਦੇ ਛੋਂਦਾ ਆਖਿਰ ਹਰ ਮਾਰਗ ਦੇ ਕੁਛ ਨਾ ਕੁਛ ਪੜਾਅ ਹੁੰਦੇ ਨੇ ਹਰ ਮਾਰਗ ਕਿਸੇ ਥਾਂ ਤੋਂ ਸ਼ੁਰੂ ਹੁੰਦਾ ਹੈ ਦੇ ਕਿਸੇ ਥਾਂ ਤੇ ਉਸ ਦਾ ਅੰਤ ਹੁੰਦਾ ਹੈ। ਜਗਤ ਦੇ ਰਹਿਬਰੀ ਪੁਰਸ਼ਾਂ ਨੇ ਮਨੁੱਖ ਦੀ ਸੁਰਤ ਦੇ ਜੋ ਪੜਾਓ ਗਿਣੇ ਵਿਥੇ ਨੇ ਉਹਨਾਂ ਸੰਬੰਧੀ ਜਾਣਕਾਰੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਇਸ ਪਾਵਨ ਰਚਨਾ ਵਿੱਚ ਕਰਾਉਂਦੇ ਨੇ। ਔਰ ਇਤਨੀ ਗੱਲ ਸਪਸ਼ਟ ਹੈ ਕਿ ਮਾਰਗ ਸੁਰਤ ਦਾ ਹੈ। ਮਾਰਗ ਧਿਆਨ ਦਾ ਹੈ। ਮਾਰਗ ਸਰੀਰ ਦਾ ਨਹੀਂ ਹੈ ਇਸ ਮਾਰਗ ਤੇ ਸਰੀਰ ਨੇ ਨਹੀਂ ਚੱਲਣਾ ਇਸ ਮਾਰਗ ਤੇ ਸੁਰਤ ਨੇ ਚੱਲਣਾ ਹੈ ਇਸ ਮਾਰਗ ਤੇ ਤਨ ਨੇ ਨਹੀਂ ਚੱਲਣਾ ਇਸ ਮਾਰਗ ਤੇ ਮਨ ਨੇ ਚੱਲਣਾ ਹੈ ਇਸ ਵਾਸਤੇ ਧਰਮ ਦੀ ਸਮੁੱਚੀ ਸਾਧਨਾ ਮਨ ਦੀ ਸਾਧਨਾ ਹੈ ਨਾ ਕਿ ਤਨ ਦੀ ਸਾਧਨਾ ਹੈ ਸੁਰਤ ਦੀ ਸਾਧਨਾ ਹੈ ਨਾ ਕਿ ਸਰੀਰ ਦੀ ਸਾਧਨਾ ਹੈ ਤਾਂ ਜਦ ਸੁਰਤ ਨੇ ਜਾਣਾ ਹੈ ਗगनमंडल ਦੇ ਵਿੱਚ ਉਸ ਸੱਚਖੰਡ ਵਸੇ ਨਿਰੰਕਾਰ ਤੱਕ ਉਹ ਰਸਤੇ ਦੇ ਪੜਾਵਾਂ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜ਼ਿਕਰ ਕੀਤਾ ਹੈ ਸਾਡੇ ਦੇਸ਼ ਦੇ ਵਿੱਚ ਧਰਮ ਸੰਬੰਧੀ ਜੋ ਕੁਝ ਤਜਰਬੇ ਕੀਤੇ ਗਏ ਉਹਨਾਂ ਨੇ ਦੋ ਪੜਾਅ ਦੱਸੇ ਨੇ ਤੇ ਤੀਸਰੀ ਮੰਜ਼ਲੇ ਮਕਸੂਦ ਉਪਨਿਸ਼ਦਾਂ ਦੇ ઋષਿ ਪਹਿਲੇ ਪੜਾਅ ਨੂੰ ਕਹਿੰਦੇ ਰਹੇ ਨੇ ਕਰਮ ਕਾਂਡ ਔਰ ਦੂਸਰੇ ਨੂੰ ਕਹਿੰਦੇ ਰਹੇ ਨੇ ਉਪਾਸ਼ਨਾ ਕਾਂਡ ਔਰ ਤੀਸਰੀ ਮੰਜ਼ਲੇ ਮਕਸੂਦ ਹੈ ਟਿਕਾਣਾ ਹੈ ਅਸਥਾਨ ਹੈ ਜਿਹਨੂੰ ਉਹਨਾਂ ਨੇ ਆਖਿਆ ਗਿਆਨ ਗਾਂਢ ਗਿਆਨ ਕਾਂਨ ਤੱਕ ਪਹੁੰਚਣਾ ਪਰਮਾਤਮਾ ਤੱਕ ਪਹੁੰਚਾ ਹੈ ਪਰਮਾਤਮਾ ਕੀ ਪ੍ਰਕਾਸ਼ ਗਿਆਨ ਕੀ ਹੈ ਪ੍ਰਕਾਸ਼ ਨਾਮ ਜਪਤ ਕੋਟ ਸੂਰ ਉਜਾਰਾ ਬਿਨ ਸੇ ਭਰਮ ਅੰਧੇਰਾ ਹੂ ਬੋ ਇਸੇ ਤਰੀਕੇ ਨਾਲ ਇਸਲਾਮ ਦੇ ਮਹਾਨ ਬਾਨੀ ਮੁਹੰਮਦ ਸਾਹਿਬ ਨੇ ਤਿੰਨ ਪੜਾਅ ਦੱਸੇ ਨੇ ते चौथी मंजिल दसी है। प्रथम कहते हैं कि खुदा दे मार्ग ते चलना है ते यात्रा आरंभ करनी पेगी शरीय तो। इथों ही कदम चुकना पेगा पहले शराब आना फिर तरीकत कुछ तर्क करना है त्याग दी दुनिया तीसरी मारुफत दी दुनिया और चौथी हकीकत ਜਿਸ ਨੂੰ ਸਚਾਈ ਕਹਿੰਦੇ ਨੇ ਉਹਨੂੰ ਅਰਬੀ ਦੇ ਵਿੱਚ ਕਹਿੰਦੇ ਨੇ ਹਕੀਕਤ ਹੱਕ ਸੱਚ ਹਕੀਕਤ ਸਚਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਥਨ ਕਿ ਸੱਚ ਤੱਕ ਪਹੁੰਚਣਾ ਪਰਮਾਤਮਾ ਤੱਕ ਪਹੁੰਚਣਾ ਹੈ ਮੁਹੰਮਦ ਸਾਹਿਬ ਦਾ ਕਹਿਣਾ ਹਕੀਕਤ ਤੱਕ ਪਹੁੰਚਣਾ ਖੁਦਾ ਤੱਕ ਪਹੁੰਚਣਾ ਹੈ ਗੱਲ ਬਿਲਕੁਲ ਇੱਕ ਹੈ ਇੱਥੇ ਆ ਕੇ ਇੱਕ ਪੰਜਾਬੀ ਮਹਾਵਰਾ ਵੀ ਸਿੱਧ ਹੋ ਜਾਂਦਾ ਹੈ ਕਿ ਸੌ ਸਿਆਣੇ ਇੱਕੋ ਮਤ ਮੂਰਖਾ ਆਪੋ ਆਪਣੀ ਸਿਆਣਿਆਂ ਨੇ ਦਾਣਾ ਪੁਰਸ਼ਾਂ ਨੇ ਹਮੇਸ਼ਾ ਉਹੀ ਗੱਲ ਕਰਨੀ ਹੈ ਜਿਹਦੀ ਬੁਨਿਆਦ ਸੱਚ ਆਉਂਦੀ ਹੈ ਜਿਹਦੇ 'ਚ ਉਛਾਲ ਸੁਗੰਧੀ ਗੁਣ ਸੱਚ ਦੇ ਹੀ ਹੁੰਦੇ ਨੇ ਤੋ ਸੱਚ ਤੱਕ ਪਹੁੰਚਣਾ ਖੁਦਾ ਤੱਕ ਪਹੁੰਚਣਾ ਹੈ ਸੱਚ ਤੱਕ ਪਹੁੰਚਣਾ ਪਰਮਾਤਮਾ ਤੱਕ ਪਹੁੰਚਣਾ ਹੈ ਇਸ ਵਾਸਤੇ ਜਿੱਥੇ ਬੈਠ ਕੇ ਸਤ ਦਾ ਚਿੰਤਨ ਹੋਵੇ ਸਤ ਦਾ ਧਿਆਨ ਜੋੜਿਆ ਜਾਏ ਉਸ ਅਸਥਾਨ ਨੂੰ ਕਹਿੰਦੇ ਨੇ ਸਤ ਸੰਗ ਉਹਨਾਂ ਬੰਦਿਆਂ ਦਾ ਇਕੱਠ ਜੋ ਸਤ ਦੀ ਸੰਗਤ ਕਰਨ ਆਏ ਨੇ ਸਤ ਦੀ ਤਲਾਸ਼ ਕਰਨ ਆਏ ਨੇ ਤੇ ਜਿਹਦਾ ਸਤ ਨਾਲ ਸੰਬੰਧ ਹੋ ਜਾਂਦਾ ਉਹਨੂੰ ਕਹਿੰਦੇ ਨੇ ਸਤ ਸੰਗੀ ਇਹ ਤੇ ਸਤ ਦਾ ਸੰਗੀ ਹੋ ਗਿਆ ਔਰ ਸਤ ਦਾ ਸੰਗੀ ਹੋ ਜਾਣਾ ਪਰਮ ਸ਼ਕਤੀ ਦਾ ਸੰਗੀ ਮੂਲ ਦਾ ਸੰਗੀ ਔਰ ਇੰਜ ਕਹਿ ਲੋ ਉਹਨੂੰ ਸਭ ਤੋਂ ਵੱਡਾ ਮਿੱਤਰ ਮਿਲ ਗਿਆ ਜਿਹਦੇ ਸਮਾਨ ਹੋਰ ਕੋਈ ਵੀ ਨਹੀਂ ਤੇ ਸਾਹਿਬ ਸੇਗੁਰ ਨਾਨਕ ਦੇਵ ਜੀ ਮਹਾਰਾਜ ਨੇ ਚਾਰ ਪੜਾਅ ਦੱਸੇ ਨੇ ਪੰਜਵੀਂ ਮੰਜ਼ਲੇ ਮਕਸੂਦ ਜਿਸ ਤਰ੍ਹਾਂ ਦੋ ਪੜਾਅ ਤੇ ਤੀਸਰੀ ਮੰਜ਼ਲ ਸੜੇ ਦੇਸ਼ ਦੇ ਪ੍ਰਾਚੀਨ ਸਨਾਤਨੀ ਰਿਸ਼ੀਆਂ ਨੇ ਦੱਸੇ ਨੇ ਕਰਮ ਕਾਂ ਉਪਾਸ਼ਨਾ ਕਾਂ ਤੇ ਫਿਰ ਗਿਆਨ ਕਾਂ ਕਰਮ ਕਾਂ ਸਰੀਰ ਨੇ ਕਰਨਾ ਹੈ ਉਪਾਸ਼ਨਾ ਕਾਂ ਮਨ ਨੇ ਕਰਨਾ ਹੈ ਗਿਆਨ ਕਾਂ ਫਲ ਹੈ ਇੰਜ ਕਹਿ ਲੋ ਕਰਮ ਕਾਂਡ ਬੀਜ ਹੈ ਉਪਾਸ਼ਨਾ ਕਾਂਡ ਸ਼ਾਖਾ ਨੇ ਤੇ ਗਿਆਨ ਕਾਂਡ ਫਲ ਹੈ ਕਰਮ ਦਾ ਫਲ ਹੀ ਹੈ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਗਿਆਨੇ ਕਾਰਨ ਕਰਮ ਅਭਿਆਸ ਗਿਆਨ ਭਇਆ ਤਬ ਕਰਮੇ ਨਾਸ ਫਲ ਕਾਰਨ ਫੂਲੀ ਬਨਰਾਏ ਫਲ ਪਾਕਾ ਤਬ ਫੂਲ ਵਿਲਾਏ ਫੁੱਲ ਖਿੜੇ ਨੇ ਫਲ ਨੂੰ ਜਨਮ ਦੇਣ ਲਈ ਪਰ ਜੈਸੇ ਫੁੱਲ ਦੇ ਚੋਂ ਫਲ ਨਿਕਲਦਾ ਹੈ ਫੁੱਲਾਂ ਦਾ ਅੰਤ ਹੋ ਜਾਂਦਾ ਹੈ ਜੈਸੇ ਹੀ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਕਰਮ ਕਾਂਡ ਦੀ ਦੁਨੀਆ ਰਹਿ ਜਾਂਦੀ ਹੈ ਅਗਰ ਸਾਰੀ ਜ਼ਿੰਦਗੀ ਕਰਮ ਕਾਂਡ ਚੱਲ ਰਿਹਾ ਹੈ ਤਾਂ ਇਤਨੀ ਗੱਲ ਸਪਸ਼ਟ ਹੈ ਕਿ ਇਸ ਬੰਦੇ ਕੋਲ ਉਹ ਫੁੱਲ ਹੈ ਜਿਹਦੇ ਚੋਂ ਅਜੇ ਤੱਕ ਫਲ ਨਹੀਂ ਨਿਕਲੇ ਹੈ ਔਰ ਹਕੀਕਤ ਦੇ ਵਿੱਚ ਕੁਝ ਕਰਮ ਕਾਂਡ ਤੇ ਐਸੇ ਵੀ ਨੇ ਜਿਨ੍ਹਾਂ ਦੇ ਵਿੱਚ ਵਕਈ ਫਲ ਦੀ ਪ੍ਰਾਪਤੀ ਹੁੰਦੀ ਨਹੀਂ ਜਿਸ ਨੂੰ ਅੱਜਕਲ ਨਾਨਕਮਤਾ ਕਹਿੰਦੇ ਨੇ ਕਿਸੇ ਵਕਤ ਇਸ ਆਸਥਾਨ ਦਾ ਨਾਂ ਸੀ ਗੋਰਖਮਤਾ ਜਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਸਾਥੀਆਂ ਮਰਦਾਨੇ इत्याਦਿਕ ਦੇ ਸਮੇਤ ਪਹੁੰਚੇ ਨੇ ਗੋਰਖਮਤੇ ਦੇ ਵਿੱਚ ਤਾਂ yogi ਅਨੇ ਆਪ ਦਾ ਸਨਮਾਨ ਕੀਤਾ ਤੇ ਮੁਖੀ ਸਿਰਮੌਰ ਜੋਗੀ ਲੋਹਰੀ ਪਾਨਾਥ ਨੇ ਗੁਲਾਬ ਦਾ ਇੱਕ ਫੁੱਲ ਪੇਸ਼ ਕੀਤਾ ਮਰਦਾਨਾ ਕਹਿਣ ਲਗਾ ਪਾਤਸ਼ਾ ਪਹਿਲੇ ਸੁਮੇਰ ਪਰਬਤ ਤੇ ਯਵਟਾਲੇ ਜਿੱਥੇ-ਜਿੱਥੇ ਵੀ ਗયા ਜੋਗੀ ਲੰਬੀ ਛੋੜੀ ਬੈਸ ਕਰਦੇ ਰਹਨੇ ਪਰ ਹੁਣ ਇਹਨਾਂ ਦਾ ਸੁਭਾਅ ਬਿਲਕੁਲ ਬਦਲੇ ਆਇਆ ਹੁਣ ਤੇ ਆਪ ਨੂੰ ਵੇਖ ਕੇ ਪ੍ਰਸੰਨ ਹੋ ਕੇ ਗੁਲਾਬ ਦਾ ਫੁੱਲ ਭੇਟ ਕਰ ਰਹੇ ਨੇ ਪਾਤਸ਼ਾ ਇਨ੍ਹਾਂ ਦੇ ਸੁਭਾਅ ਦੇ ਵਿੱਚ ਤਬਦੀਲੀ ਆਈ ਹੈ ਸਤਿਗੁਰ ਕਹਿਣ ਲੱਗੇ ਫੁੱਲ ਭੇਟ ਨਹੀਂ ਕੀਤਾ ਇੱਕ ਸਵਾਲ ਅੱਗੋਂ ਰੱਖਿਆ ਹੈ ਇਹ ਫੁੱਲ ਸਾਨੂੰ ਅਰਪਣ ਨਹੀਂ ਕੀਤਾ ਇਨ੍ਹਾਂ ਸਮੁੱਚੇ yogi ਆ ਨੇ ਇੱਕ ਸਵਾਲ ਖੜਾ ਕੀਤਾ ਮਰਦਾਨਾ ਕਹਿੰਦਾ ਪਾਤਸ਼ਾ ਸਵਾਲ ਹਾਂ ਇਨ੍ਹਾਂ ਨੇ ਸਵਾਲ ਖੜਾ ਕੀਤਾ ਹੈ ਕਿ yog mat ਗੁਲਾਬ ਦੇ ਫੁੱਲ ਦੀ ਤਰ੍ਹਾਂ ਹੈ ਇਹਦੇ ਚ ਰੇਧੀਆਂ ਸਿੱਧੀਆਂ ਦੀ ਸਬੰਧੀ ਹੈ ਇਹਦੇ ਸੰਸਾਰਿਕ ਪੂਜਾ ਪ੍ਰਤੀਸ਼ਟਾ ਦੀ ਸੁੰਦਰਤਾ ਹੈ ਇਹਦੇ ਚ ਸਮਾਧੀ ਦੀ ਕੋਮਲਤਾ ਹੈ ਔਰ ਇਹ ਕਹਿ ਰਹੇ ਨੇ ਕਿ ਗੁਰੂ ਨਾਨਕ ਦੇਵ ਜੀ ਤੁਸੀਂ ਅੱਜ ਤੱਕ ਇਹ ਯੋਗ ਮਤ ਧਾਰਨ ਨਹੀਂ ਕੀਤਾ ਤੇ ਕਿਉਂ ਨਹੀਂ ਕੀਤਾ ਕਿਉਂਕਿ ਸਿੱਧ ਗੋਸ਼ ਦੇ ਚ ਬਕੈਦਾ ਇਨ੍ਹਾਂ ਯੋਗੀਆਂ ਦੇ ਬਚਨ ਵੀ ਮਿਲਦੇ ਨੇ ਦਰਸ਼ਨ ਵੇਖ ਕਰੋ ਜੋਗਿੰਦਰਾ ਮੁੰਦਰਾ ਝੋਲੀ ਖਿੰਤਾ ਬਾਹਰੇ ਅੰਦਰ ਏਕ ਸਰੇ ਉਹ ਖਟ ਦਰਸ਼ਨ ਇੱਕ ਪੰਥਾ ਜੋਗੀ ਸਾਰੇ ਦੇ ਸਾਰੇ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਅਗਰ ਤੁਸੀਂ ਜੋਗੀ ਬਣ ਜਾਓ ਮੁੰਦਰਾ ਧਾਰਨ ਕਰ ਲਓ ਝੋਲੀ ਪਹਿਨ ਲਓ ਖਿੰਤਾ ਧਾਰਨ ਕਰ ਲਓ ਤਾਂ ਅਸੀਂ ਤੁਹਾਨੂੰ ਜੋਗੀਆਂ ਦਾ ਜੋਗਿੰਦਰਾ ਬਣਾ ਦੇਵਾਂਗੇ ਭਾਵਨਾਥ ਬਣਾ ਦੇਵਾਂਗੇ ਸਾਰੇ ਤੁਹਾਡੇ ਤਾਬਿਆ ਦੇ ਜੋ ਹੈ ਰਹਿਣਗੇ ਇਸ ਸਿੱਧਗੋਸ਼ ਦੇ ਚ ਆਏ ਸਿੱਧਾਂ ਦੇ ਬਚਨ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਲਮ ਬੰਦ ਕੀਤੇ ਨੇ ਤੋਂ ਮਰਦਾਨੇ ਨੂੰ ਕਹਿੰਦੇ ਨੇ ਨਹੀਂ ਮਰਦਾਨਿਆ ਇਹ ਭੇਟ ਨਹੀਂ ਕੀਤਾ ਇਹ ਤੇ ਕਹਿ ਰਹੇ ਨੇ ਤੁਸੀਂ ਹੁਣ ਤੱਕ ਜੋਗੀ ਕਿਉਂ ਨਹੀਂ ਬਣੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹ ਫੁੱਲ ਜੋਗੀਆਂ ਨੂੰ ਵਾਪਸ ਕੀਤਾ ਆਖਿਆ ਇਹ ਫੁੱਲ ਕੋਮਲ ਹੈ ਇਸ ਫੁੱਲ ਦੇ ਚ ਸੁਗੰਧੀ ਵੀ ਹੈ ਇਹ ਫੁੱਲ ਸੁੰਦਰ ਵੀ ਹੈ ਪਰ ਨਾਨਕ ਉਸ ਫੁੱਲ ਦਾ ਪੁਜਾਰੀ ਹੈ ਜਿਸ ਫੁੱਲ ਦੇ ਚੋਂ ਫਲ ਵੀ ਨਿਕਲੇ ਇਹ ਫੁੱਲ ਖੂਬਸੂਰਤ ਜ਼ਰੂਰ ਹੈ ਪਰ ਕਿਸੇ ਖੂਬਸੂਰਤ ਤੇ ਮਿੱਠੇ ਫਲ ਨੂੰ ਨਹੀਂ ਜਨਮ ਦੇਂਦਾ ਗੁਰਨਾਨਕ ਨੂੰ ਕੇਵਲ ਰਿੱਧੀ ਸਿੱਧੀ ਤੇ ਸੰਸਾਰ ਦੀ ਪੂਜਾ ਪ੍ਰਤੀਸ਼ਟਾ ਨਹੀਂ ਚਾਹੀਦੀ ਗੁਰਨਾਨਕ ਨੂੰ ਨਾਮ ਦਾ ਫਲ ਚਾਹੀਦਾ ਮੈਂ ਜ਼ਿੰਦਗੀ ਦਾ ਆਧਾਰ ਕੇਵਲ ਨਾਮ ਨੂੰ ਹੀ ਸਮਝਦਾ ਤੇ ਜਿਸ ਕਰਮ ਦੇ ਚ ਨਾਮ ਰਸਨੇ ਮੇਰੇ ਲਈ ਉਹ ਫੁੱਲ ਹੈ ਜਿਹਦੇ ਵਿੱਚ ਕੋਈ ਫਲ ਹੀ ਨਹੀਂ ਤੇ ਮੈਨੂੰ ਇਸ ਤਰ੍ਹਾਂ ਦੇ ਫੁੱਲ ਨਹੀਂ ਚਾਹੀਦੇ ਜਿਨ੍ਹਾਂ ਫੁੱਲਾਂ ਵਿੱਚ ਫਲ ਨਹੀਂ ਹੈ ਤਾਂ yogi ਖਾਮੋਸ਼ ਹੋਏ ਸਾਹਿਬੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਕਾਇਦਾ ਫਰਮਾਨ ਕੀਤਾ ਵੀ ਕਰਮ ਵੀ ਉਹ ਕਰਨਾ ਹੈ ਜਿਸ ਕਰਮ ਦੇ ਬੀਜ ਦੇ ਚੋਂ ਗਿਆਨ ਨਿਕਲੇ ਜਿਸ ਕਰਮ ਦਾ ਧਰਮ ਨਾਲ ਸੰਬੰਧ ਨੇ ਉਹ ਕਰਮ ਪਖੰਡ ਹੈ ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਕਰਮ ਧਰਮ ਪਾਖੰਡ ਜੋਦੀ ਸੇ ਤਿਨ ਜੰਮ ਜਾਗਾਤੀ ਲੂਟੇ ਨਿਰਵਾਣ ਕੀਰਤਨ ਗਾਉ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ ਹੁਣ ਜਗਤ ਤੇ ਇਹੀ ਉਪਦੇਸ਼ ਦਿੱਤਾ ਜਾਂਦਾ ਹੈ ਐ ਸੰਸਾਰੀਓ ਕਰਮ ਧਰਮ ਕਰੋ ਕਰਮ ਧਰਮ ਕਰੋ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਫੋਕਟ ਕਰਮ ਉਹ ਕਰਮ ਜਿਨ੍ਹਾਂ ਦੇਚ ਗਿਆਨ ਨਹੀਂ ਜਿਸ ਕਰਮ ਦੇਚ ਪ੍ਰਭੂ ਦੀ ਭਗਤੀ ਨੇ ਜਿਸ ਕਰਮ ਦੇ ਚ ਨਾਮ ਦਾ ਰਸ ਨੇ ਉਹ ਬੀਜ ਉਹ ਕਰਮ ਫੋਕਾ ਹੈ ਫੋਕਟ ਹੈ ਕਰਮ ਧਰਮ 파ਖੰਡ ਜੋ ਦੀ ਸੇ ਇਹ ਤੇ 파ਖੰਡ ਹੈ ਖੰਡਿਤ ਕਰੇਗਾ ਮਨ ਨੂੰ ਦਰਸਲ ਕਰਮ ਕਾਂਡ ਉਹ ਹੀ ਠੀਕ ਹੈ ਜੋ ਮਨ ਨੂੰ ਅਖੰਡ ਕਰੇ ਮਨ ਨੂੰ ਇਕ ਕਰੇ ਤੇ ਜਿਸ ਕਰਮ ਦੇ ਕਰਦਿਆਂ ਹੀ 파ਖੰਡ ਖੰਡ-ਖੰਡ ਦੇ ਚ ਜੀਵਣਾ ਟੁਕੜੀਆਂ ਟੁਕੜੀਆਂ ਦੇ ਜੀਵਣਾ ਹੈ ਸਾਇਬ ਕਹਿੰਦੇ ਨੇ ਇਹ ਉਹ ਕਰਮ ਨੇ ਜਿਨ੍ਹਾਂ ਦੇ ਚੋਂ ਗਿਆਨ ਦਾ ਫਲ ਨਾਮ ਦਾ ਰਸ ਨਿਕਲਦਾ ਹੀ ਨਹੀਂ ਲਿਆਜ਼ਾ ਇਹ ਕਰਮ ਕਾਂ ਪਾਖੰਡ ਹੈ ਸਹਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵੀ ਫਰਮਾਨ ਹੈ ਕੇਵਲ ਕਰਮ ਭਰਮ ਸੇ ਚੀਨੋ ਧਰਮ ਕਰਮ ਅਨਰਾਗੋ ਵੀ ਚਿੰਤਨ ਕਰਦੇਓ ਐ ਪਰਮਾਤਮਾ ਦੇ ਪੁਜਾਰੀਓ ਕੇਵਲ ਉਹਨਾਂ ਕਰਮਾਂ ਦੇ ਆਸਰੇ ਤੇ ਜਿਹੜੇ ਕਰਮ ਭਰਮ ਤੇ ਖੜੇ ਨੇ ਭਾਵ ਜਿਸ ਕਰਮ ਦੇ ਚੋਂ ਵੀ ਭਰਮ ਨਿਕਲਦਾ ਹੈ ਜਿਸ ਕਰਮ ਦੇ ਚੋਂ ਗਿਆਨ ਨਹੀਂ ਨਿਕਲਦਾ ਜਿਸ ਕਰਮ ਦੇ ਚੋਂ ਭਗਤੀ ਰਸ ਨਹੀਂ ਨਿਕਲਦਾ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਾਰ ਪੜਾਅ ਦੱਸੇ ਨੇ ਤੇ ਪੰਜਵੀਂ ਮੰਜ਼ਿਲ ਦਸੀਏ ਪ੍ਰਥਮ ਆਪ ਕੈਨਨ ਧਰਮਖੰਡ ਦੂਸਰਾ ਗਿਆਨਖੰਡ ਤੀਸਰਾ ਸਰਮਖੰਡ ਚੌਥਾ ਕਰਮਖੰਡ ਤੇ ਪੰਜਵਾਂ ਸਚਖੰਡ ਜੋ ਪੜਾਅ ਹੈ ਜਿੱਥੇ ਤੱਕ ਮਨੁੱਖ ਦੇ ਮਨ ਨੇ मनुख ਦੇ ਧਿਆਨ ਨੇមនុស្ស ਦੀ ਸੁਰਤ ਨੇ ਪਹੁੰਚਣਾ ਹੈ ਯਾਤਰਾ ਆਰੰਭ ਕਰਨੀ ਪੈਗੀ ਧਰਮ ਖੰਡ ਤੋਂ ਪਰ ਹੁਣ ਕੋਈ ਮਨੁੱਖ ਯਾਤਰਾ ਆਰੰਭ ਕਰ ਚੁੱਕਿਆ ਹੈ ਤੇ ਵਾਕਈ ਉਹ ਧਰਮ ਖੰਡੀ ਹੈ ਪਹਿਚਾਣ ਕਿਸ ਤਰ੍ਹਾਂ ਹੋਵੇਗੀ ਦਰਸਲ ਗੁਰਨਾਣਿਕ ਦੀ ਸਾਰੀ ਸਿੱਖਿਆ ਧਿਕਸ਼ਾ ਧਰਮ ਦੀ ਮਨ ਪ੍ਰਤੀ ਹੈ ਔਰ ਸਹਿਬ ਐਸਾ ਵੀ ਕਹਿੰਦੇ ਨੇ ਕਿ ਧਾਰਮਿਕ ਦਿਖਾਈ ਦੇ ਜਾਣਾ ਇਹ ਤੇ ਇੱਕ ਸ਼ਿੰਗਾਰ ਹੈ ਇਹ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਸ਼ਿੰਗਾਰ ਕਰਕੇ ਧਾਰਮਿਕ ਦਿਖਾਈ ਦੇ ਸਕਦਾ ਹੈ ਪਰ ਧਾਰਮਿਕ ਹੋ ਜਾਣਾ ਇੱਕ ਬਹੁਤ ਵੱਡੀ ਸਾਧਨਾ ਹੈ ਇੱਕ ਬਹੁਤ ਵੱਡੀ ਤਪੱਸਿਆ ਹੈ ਇੱਕ ਬਹੁਤ ਵੱਡੀ ਮਿਹਨਤ ਹੈ ਸਹਿਬ ਆਪ ਵੀ ਕਹਿੰਦੇ ਹੋ ਤੇ ਮੁਸ਼ਕਤ ਹੈ ਜਿੰਨੀ ਇਨਾਮ ਧਿਆਇਆ ਗਏ ਮੁਸ਼ਕਤ ਘਾਲ ਬੜੀ ਭਾਰੀ ਮਿਹਨਤ ਹੈ ਬੜੀ ਜੋ ਹੈ ਕਰੜੀ ਮੁਸ਼ਕਤ ਹੈ ਤਾਂ ਇਸੇ ਤਰੀਕੇ ਨਾਲ ਇਸਲਾਮ ਦੇ ਪਹਿਲੇ ਪੜਾਅ ਦੀ ਪਹਿਚਾਣ ਹੋ ਜਾਂਦੀ ਹੈ ਵੀ ਇਹ ਸ਼ਰਅ ਦੇ ਚ ਆਇਆ ਹੈ ਔਰ ਉਪਨਿਸ਼ਦਾਂ ਦੇ ਰਿਸ਼ੀਆਂ ਦੇ ਮੁਤਾਬਕ ਜੋ ਕਰਮ ਕਾਂਡ ਵਿੱਚ ਆਇਆ ਉਹਨੇ ਯਾਤਰਾ ਆਰੰਭ ਕਰ ਦਿੱਤੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜੋ ਧਰਮ ਖੰਡੀ ਹੈ ਉਹਨੇ ਯਾਤਰਾ ਆਰੰਭ ਕਰ ਦਿੱਤੀ ਪਰ ਹੁਣ ਧਰਮ ਖੰਡੀ ਹੈ ਇਹ ਕਿਸ ਤਰ੍ਹਾਂ ਪਹਿਚਾਨ ਹੋਵੇਗੀ ਸਾਈਹਬ ਕਹਿੰਦੇ ਨੇ ਧਰਮ ਖੰਡੀ ਆਪਣੇ ਜੀਵਨ ਨੂੰ ਧਰਮ ਦਿੰਦਾ ਹੈ ਇੱਕ ਮਰਿਆਦਾ ਦਿੰਦਾ ਹੈ ਇੱਕ ਅਸੂਲ ਦਿੰਦਾ ਹੈ ਇੱਕ ਵਿਧੀ ਤੇ ਵਿਧਾਨ ਦਿੰਦਾ ਹੈ ਔਰ ਉਹ ਕਿਸ ਤਰ੍ਹਾਂ ਦੇਂਦਾ ਹੈ ਉਹਨੂੰ ਇੱਕ ਸੂਝ ਮਿਲਦੀ ਹੈ ਉਹਨੂੰ ਇੱਕ ਸਮਝ ਮਿਲਦੀ ਹੈ satsang ਕਰ ਕਰਕੇ ਕਿ ਜਗਤ ਵਿੱਚ ਜੋ ਕੁਝ ਵੀ ਹੋ ਰਿਹਾ ਹੈ ਸਭ ਵਿਧੀ ਪੂਰਵਕ ਹੋ ਰਿਹਾ ਹੈ ਸਭ ਵਿਧਾਨਕ ਢੰਗ ਨਾਲ ਹੋ ਰਿਹਾ ਹੈ ਸਹਿਬ ਉਸਦਾ ਹੀ ਨਿਖੇੜਾ ਇਸ ਪਾਵਨ ਪਵਿੱਤਰ ਪੌੜੀ ਵਿੱਚ ਕਰਦੇ ਨੇ ਰਾਤੀ ਰੁੱਤੀ ਥਿੱਤੀ ਵਾਰ ਪਾਉਣ ਪਾਣੀ ਅਗਨੀ ਪਾਤਲ ਇਹ ਰਾਤਾ ਤੇ ਰੁੱਤਾ ਇਹ ਥਿੱਤ ਇਹ ਵਾਰ ਇਹ ਦਿਨ ਦਿਹਾੜੇ ਕਿਸੇ ਵਿਧੀ ਵਿਧਾਨ ਦੇ ਮੁਤਾਬਕ ਗਰਦਿਸ਼ ਦੇ ਚ ਨੇ ਚੱਲ ਰਹੇ ਨੇ ਸਾਹਿਬ ਪਰੇਪੂਰਨ ਪ੍ਰਮਾਤਮਾ ਨੇ ਇੱਕ اٹਲ ਨਿਯਮ ਅਸੂਲ ਬਣਾ ਦਿੱਤਾ ਹੈ ਉਸ ਦੀ ਉਲੰਘਣਾ ਨਹੀਂ ਹੋ ਸਕਦੀ ਅਗਰ ਕੋਈ ਲੱਖ ਕੋਸ਼ਿਸ਼ ਕਰੇ ਕਿ ਅਗਨੀ ਦੇ ਚੋਂ ਠੰਡਕ ਮਿਲੇ ਤੇ ਬਰਫ਼ ਦੇ ਚੋਂ ਤਪਸ਼ ਮਿਲੇ ਐਸਾ ਹੋ ਨਹੀਂ ਸਕਦਾ ਸੂਰਜ ਦੇ ਚੋਂ ਅੰਧੇਰਾ ਮਿਲੇ ਔਰ ਚੰ드ਰਮਾ ਦੇ ਚੋਂ ਜਲਨ ਮਿਲੇ ਨਹੀਂ ਐਸਾ ਨਹੀਂ ਹੋ ਸਕਦਾ ਹਰ ਇੱਕ ਨੇ ਆਪਣੇ ਆਪਣੇ ਨਿਯਮ ਦੀ ਪਾਲਨਾ ਕਰਨ ਵਾਸਤੇ ਉਸ ਪਰਿਪੂਰਣ ਪਰਮਾਤਮਾ ਨੇ ਡਿਊਟੀ ਤੇ ਲਾਏ ਹੋਏ ਨੇ ਸੇਵਾ ਤੇ ਲਾਏ ਹੋਏ ਨੇ ਤਾਂ ਸਾਬ ਕਹਿੰਦੇ ਨੇ ਜਿਸ ਤਰ੍ਹਾਂ ਇਹ ਰਾਤਾਂ ਰੁੱਤਾਂ ਥੇ ਤਵਾਰ ਨਿਯਮ ਪੂਰਵਕ ਚੱਲ ਰਹੇ ਨੇ ਔਰ ਆਪਣੀ ਡਿਊਟੀ ਨਿਭਾ ਰਹੇ ਨੇ ਇਸੇ ਤਰੀਕੇ ਨਾਲ ਪਾਉਣ ਤੇ ਪਾਣੀ ਤੇ ਅਗਨੀ ਤੇ ਪਾਤਾਲ ਕਿਸੇ ਨਿਯਮ ਤੇ ਖੜੇ ਨੇ ਬਾਹਰ ਉੱਪਰ ਦੀ ਧਰਤੀ ਥੱਲੇ ਦੀ ਧਰਤੀ ਕਿਸੇ ਵਿਧਾਨਕ ਢੰਗ ਦੇ ਨਾਲ ਖੜੀ ਹੈ ਕਿਸੇ ਅਸੂਲ ਤੇ ਖੜੀ ਹੈ ਇੱਕ ਸਿਆਣਾ ਬੰਦਾ ਧਰਮਖੰਡੀ ਬੰਦਾ ਜਦ ਵੇਖਦਾ ਹੈ ਗ੍ਰਹਿ ਨੇ ਛਤਰਾਾਂ ਦੇ ਉੱਤੇ ਨਿਗਾਹ ਮਾਰਦਾ ਹੈ ਵੀ لازਮੀ ਕਿਸੇ ਵਿਧਾਨਕ ਢੰਗ ਨਾਲ ਇਹ ਟਿਕੇ ਹੋਇਆ ਹੈ ਦੇਖੋ ਟ੍ਰੈਫਿਕ ਦੇ ਰੂਲ ਹੁੰਦੇ ਆ ਹਾਂ ਯਾਤਿਆਦ ਦੇ ਨਿਯਮ ਹੁੰਦੇ ਆ ਹਾਂ ਵੀ ਅਣਗਿਣਤ ਐਕਸੀਡੈਂਟ ਹੋ ਜਾਂਦੇ ਨੇ ਟਕਰਾਓ ਹੋ ਜਾਂਦੇ ਨੇ ਹਜ਼ਾਰਾਂ ਨਹੀਂ ਅਰਬਾਂ ਖਰਬਾਂ ਗ੍ਰਹਿ ਨਿਛੱਤਰ ਸੂਰਜ ਤਨ ਚੰਦ ਤਾਰੇ ਜੋ ਆਵਾਜ਼ ਤਾਂ ਵੀ ਤਿੱਖੇ ਚੱਲ ਰਹੇ ਨੇ ਪਰ ਮਜਾਲੇ ਕਿਦਰੇ ਟਕਰਾਓ ਹੋਵੇ ਤੋ لازਮੀ ਕੋਈ ਵਿਧੀ ਹੈ ਕੋਈ ਵਿਧਾਨ ਹੈ ਕੋਈ ਨਿਯਮ ਹੈ ਨਹੀਂ ਤੇ ਸਾਰੇ ਹੀ ਟਕਰਾ ਜਾਣ ਔਰ ਸਾਰੇ ਅੱਜ ਖਤਮ ਹੋ ਜਾਣ ਜਦ ਕਿ ਦੇਖ ਲਿਆ ਕਿ ਮਨੁੱਖ ਦੇ ਬਣਾਏ ਹੋਏ ਨਿਯਮ ਦੇ ਮੌਜੂਦ ਮਨੁੱਖ ਦੀ ਮਰਿਆਦਾ ਬਣਾਈ ਹੋਈ ਦੇ ਮੌਜੂਦ ਐਕਸੀਡੈਂਟ ਹੋ ਜਾਂਦੇ ਨੇ ਟਕਰਾਓ ਹੋ ਜਾਂਦੇ ਨੇ ਉਥੇ ਮੰਨਣਾ ਪੈਗਾ ਕਿ ਅਗਰ ਮਰਿਆਦਾ ਹੈ ਹੀ ਨਹੀਂ ਤਾਂ ਹਣੀ ਧਰਤੀ ਕਿਸੇ ਗ੍ਰਹਿ ਨਾਲ ਟਕਰਾ ਜਾਏ ਹੋਰ ਗ੍ਰਹਿ ਇੱਕ ਸੈਕਿੰਡ ਦੇ ਸਾਰੇ ਟਕਰਾ ਕੇ ਫਨਾ ਹੋ ਜਾਣ ਨਹੀਂ ਇਹ ਅਣਗਿਣਤ ਸੂਰਜ ਮੰਡਲ ਇਹ ਅਣਗਿਣਤ ਗ੍ਰਹਿ ਦੇ ਛਤਰਾ ਦਾ ਮੰਡਲ ਜੋ ਬਹੁਤ ਤਿੱਖੀ ਗਰਦਿਸ਼ ਦੇ ਚ ਹੈ ਪਰ ਟਕਰਾਓ ਨਹੀਂ ਹੈ ਇਹ ਲਾਜ਼ਮੀ ਕੋਈ ਵਿਧੀ ਹੈ ਵਿਧਾਨ ਹੈ ਤਾਂ ਸਾਇਬ ਕਹਿੰਦੇ ਨੇ ਸਭ ਕੁਝ ਵਿਧਾਨਿਕ ਢੰਗ ਦੇ ਨਾਲ ਚੱਲ ਰਿਹਾ ਹੈ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਪਵਨ ਦੇਚ ਪਾਣੀ ਦੇਚ ਅਗਨੀ ਦੇਚ ਪਾਤਾਲ ਦੇਚ ਔਰ ਰਾਤਾ ਰੁਤਾਂ ਥਿੱਤਾਂ ਵਾਰਾਂ ਦੇਚ ਉਸ ਪਰਿਪੂਰਣ ਪਰਮਾਤਮਾ ਨੇ ਜੀਵਾਂ ਦੇ ਧਰਮ ਕਮਾਉਣ ਲਈ ਇਹ ਧਰਤੀ ਬਣਾ ਕੇ ਰੱਖੀਏ ਇਸ ਵਾਸਤੇ ਸਮੁੱਚੀ ਧਰਤੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਧਰਮਸ਼ਾਲਾ ਹੈ ਇਹ ਜੀਵਾਂ ਦੇ ਧਰਮ ਕਮਾਉਣ ਦੀ ਜਗ੍ਹਾ ਹੈ ਧਰਮਸ਼ਾਲਾ ਇੱਥੇ ਮਨੁੱਖ ਨੇ ਕੁਝ ਪੜ੍ਹਣਾ ਹੈ ਇੱਥੇ ਜੀਵਾਂ ਨੇ ਕੁਝ ਸਿੱਖਣਾ ਹੈ ਅਗਰ ਬੰਦਾ ਬਾਰ ਬਾਰ ਇਸੇ ਹੀ ਪਾਠਸ਼ਾਲਾ ਦੇ ਚ ਆ ਰਿਹਾ ਹੈ ਬਾਰ ਬਾਰ ਇਸੇ ਪ੍ਰਿਥਵੀ ਤੇ ਜਨਮ ਲੈ ਰਿਹਾ ਹੈ ਤੋ ਗੱਲ ਸਪਸ਼ਟ ਹੋ ਗਈ ਬਾਰ ਬਾਰ ਫੇਲ ਹੋ ਰਿਹਾ ਹੈ ਨਾਕਾਮ ਹੋ ਰਿਹਾ ਹੈ ਜੈਸੇ ਕੋਈ ਵਿਦਿਆਰਥੀ ਇੱਕ ਕਲਾਸ ਦੇ ਚ ਇਮਤਿਹਾਨ ਦੇਵੇ ਫੇਲ ਹੋ ਗਿਆ ਤੋ ਉਸੇ ਚ ਹੀ ਬੈਠਣਾ ਪਏਗਾ ਅੱਗੇ ਵਧਣਾ ਉਸ ਨੂੰ ਨਸੀਬ ਨਹੀਂ ਹੋਵੇਗਾ ਤੋ ਇੱਥੇ ਧਰਤੀ ਜੋ ਧਰਮਸਾਲ ਹੈ ਇੱਥੇ ਇਮਤਿਹਾਨ ਕੀਏ ਮੌਤ ਮੌਤ ਦੱਸ ਦੇਗੀ जिंदगी सफल हो है या नाकाम हुई है भगत कबीर कहने ने कि चले जवारी हथ झाड़ के जा है। रहे हैं जिंदगी खाली रही जीवन खाली रहा कुछ भी नहीं है तो मौत इम्तिहान है अगर मौत आ रही है मनुख दुखी है बेचैन है मोह वद्दा जा रहा है संताप वद्दा जा रहा है तो गल स्पष्ट हुई ਇਸ ਜੀਵਨ ਤੋਂ ਉੱਚਾ ਜੀਵਨ ਇਸ ਨੂੰ ਨਹੀਂ ਮਿਲਿਆ। ਇਸ ਸੰਸਾਰ ਤੋਂ ਕੋਈ ਉੱਚੀ ਦੁਨੀਆ ਇਸ ਨੂੰ ਉਪਲਬਧ ਨਹੀਂ ਹੋ ਸਕੇ। ਐਸ ਵਾਸਤੇ ਇਹ ਇਸੇ ਹੀ ਸੰਸਾਰ ਦੇ ਚ ਰਹੇਗਾ। ਮਨੁੱਖ ਨੂੰ ਉਤਨੇ ਚਿਰ ਤੱਕ ਇਸੇ ਹੀ ਸੰਸਾਰ ਦੇ ਚ ਰਹਿਣਾ ਪੈਂਦਾ ਜਿਤਨੇ ਚਿਰ ਤੱਕ ਇਸ ਸੰਸਾਰ ਤੋਂ ਉੱਚੀ ਦੁਨੀਆ ਲੱਭਦੀ ਨਹੀਂ। ਜਿਤਨੇ ਚਿਰ ਤੱਕ ਵਿਦਿਆਰਥੀ ਉੱਚੀ ਕਲਾਸ ਦੇ ਚ ਨਾ ਜਾਏ, ਕਾਮਯਾਬ ਨਾ ਹੋਵੇ, ਉਹਨੂੰ ਨੀਵੀਂ ਕਲਾਸ ਦੇ ਚ ਰਹਿਣਾ ਹੀ ਪੈਂਦਾ ਹੈ बार-बार इस धरती ते આવਣਾ इस ਗੱਲ ਦਾ ਸਬੂਤ ਹੈ ਕਿ ਮਨੁੱਖ बार-बार ਫੇਲ ਹੁੰਦਾ ਰਿਹਾ ਹੈ ਭਗਤ ਕਬੀਰ ਕਹਿੰਦੇ ਨੇ ਬਹੁਤੇ ਫੇਰ ਭਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੇ اے ਅਕਾਲ ਪੁਰਖ ਬਹੁਤੇ ਫੇਰ ਹੋ ਚੁਕੇ ਨੇ ਬਹੁਤ ਦਫਾ ਇਸੇ ਧਰਤੀ ਤੇ ਮੈਂ ਰਹਿ ਚੁਕੇ ਆ ਅੱਗੇ ਵਧਣਾ ਮੈਨੂੰ ਨਸੀਬ ਨਹੀਂ ਹੋਇਆ ਜਦ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਪ੍ਰੇਰਨਾ ਦਿੰਦੇ ਨੇ ਆਗਾਸ ਤੋਂ ਉਤਰਾੰਗ ਪਿੱਛਾ ਫੇਰ ਨਾ ਮੋੜਣਾ ਇਹ ਧਰਮ ਕਮਾਣ ਦੀ ਜਗ੍ਹਾ ਹੈ ਤਿੱਥੋਂ ਇੱਥੇ ਹੀ ਘਰ ਬਣਾ ਕੇ ਬੈਠ ਗਏ ਆ ਇੱਥੇ ਟਿਕ ਕੇ ਬੈਠ ਗਏ ਆ ਅਗਾਂ ਵਧਣ ਦਾ ਨਾ ਨਹੀਂ ਲੈ ਰਿਆ ਸਾਹਿਬ ਕਹਿੰਦੇ ਨੇ ਇਹ ਜੀਵਾਂ ਦੇ ਧਰਮ ਕਮਾਣ ਦੀ ਜਗ੍ਹਾ ਹੈ ਧਰਤੀ ਤੇ ਜਨ ਸੰਖਿਆ ਦਾ ਵਧ ਜਾਣਾ ਇਸ ਗੱਲ ਦਾ ਸਬੂਤ ਹੈ ਕਿ ਮੌਤ ਦੱਸ ਰਹੀ ਏ ਇਹ ਜੀਵ ਫੇਲ ਹੋ ਗਿਆ ਤਾਂ ਮੁੜ ਕੇ ਫਿਰ ਇੱਥੇ ਆ ਰਹੇ ਨੇ ਤੇ ਕੁਛ ਪਸ਼ੂ ਜੂਨਾ ਪਸ਼ੂ ਤਨ ਨੂੰ ਤਿਆਗ ਕੇ ਵਿਕਾਸ ਕਰਦੀਆਂ ਆਈਆਂ ਮਨੁੱਖ ਬਣ ਰਹੀਆਂ ਨੇ ਉਹਨਾਂ ਨੇ ਵੀ ਇਸ ਧਰਤੀ ਤੇ ਵਿਚਰਣਾ ਤੇ ਮਨੁੱਖ ਮਰ ਕੇ ਫਿਰ ਮਨੁੱਖ ਬਣ ਰਿਹਾ ਹੈ ਅਗਾ ਨਹੀਂ ਜਾ ਰਿਹਾ ਮੁਕਤੀ ਪ੍ਰਾਪਤ ਨਹੀਂ ਹੋ ਰਹੀ ਤੋ ਇਸ ਢੰਗ ਨਾਲ ਸਹਿਜੇ ਸਹਿਜੇ ਜਨ ਗੰਨਾ ਵੱਧਦੀ ਜਾ ਰਹੀ ਹੈ ਵੱਧਦੀ ਜਾ ਰਹੀ ਹੈ ਔਰ ਵਧਣ ਦਾ ਇਹ ਇੱਕ ਮੂਲ ਕਾਰਨ ਹੈ ਧਾਰਮਿਕ ਦ੍ਰਿਸ਼ਟੀਕੋਣ ਦੇ ਮਤਾਬਕ ਅਗਰ ਇਸ ਜੀਵ ਨੇ ਮੋਕਸ਼ੀ ਨਹੀਂ ਹੋਣਾ ਅਗਰ ਇਸ ਬਗਦੀ ਹੋਈ ਧਾਰਾ ਨੇ ਸਾਗਰ ਦੇ ਚ ਲੀਨ ਹੋ ਕੇ ਸਾਗਰ ਦਾ ਰੂਪ ਹੀ ਨਹੀਂ ਬਣਨਾ ਤਾਂ ਇਸ ਨੇ ਰਸਤੇ ਦੀ ਜ਼ਮੀਨ ਨੂੰ ਥਾਂ-ਥਾਂ ਤੇ ਛੱਪੜ ਬਣ ਕੇ ਘੇਰਨਾ ਹੈ ਤਲਾਬ ਬਣ ਕੇ ਘੇਰਨਾ ਹੈ ਤਾਂ ਧਰਤੀ ਦੀ ਜਨਸੰਖਿਆ ਵਧਣ ਦਾ ਧਾਰਮਿਕ ਦ੍ਰਿਸ਼ਟੀਕੋਣ ਦੇ ਅਨਸਾਰ ਇਹੀ ਕਾਰਨ ਹੈ ਕਿ ਮਨੁੱਖ ਮਰ ਕੇ ਫਿਰ ਇਸ ਧਰਤੀ ਤੇ ਆ ਰਿਹਾ ਹੈ ਤੇ ਪਸ਼ੂ ਜੋ ਨਾ ਸਹਜੇ ਸਹਜੇ ਪਸ਼ੂ ਤਨ ਤਿਆਗ ਕੇ ਵਿਕਾਸ ਕਰਦੀਆਂ ਆਂ ਮਨੁੱਖਾ ਤਨ ਪ੍ਰਾਪਤ ਕਰ ਰਹੀਆਂ ਨੇ ਔਰ ਇਸ ਢੰਗ ਨਾਲ ਜਨ ਗੰਨਾ ਵੱਧੀ ਜਾਰੀ ਹੈ ਜੈਸੇ ਵਿਦਿਆਰਥੀ बार-बार ਫੇਲ ਹੁੰਦਾ ਰਹੇ ਔਰ ਸਾਰੇ ਫੇਲ ਹੁੰਦੇ ਰਹਿਣ ਤੇ ਨਵੇਂ ਦਾਖਲਾ ਲੈਂਦੇ ਰਹਿਣ ਤਾਂ ਕਲਾਸ ਦੇ ਇਤੇ ਬਹੁਤ ਪੀੜ ਹੋ ਜਾਏਗੀ ਬਹੁਤ ਭੀੜ ਹੋ ਜਾਏਗੀ ਧਰਤੀ ਦੀ ਭੀੜ ਇਸ ਵੱਲ ਦਾ ਸਬੂਤ ਹੈ ਕਿ ਮਨੁੱਖ ਦੀ ਸੁਰਤ ਅਕਾ ਨੂੰ ਜੋ ਹੈ ਨਹੀਂ ਜਾ ਰਹੀ ਤਾਂ ਸਾਇਬ ਕਹਿੰਦੇ ਨੇ ਇਹ ਜੀਵਾਂ ਦੇ ਧਰਮ ਕਮਾਣ ਦੀ ਜਗ੍ਹਾ ਹੈ ਕਿਹੜੀ ਇਹ ਧਰਤੀ ਤਿਸ ਵਿੱਚ ਜੀ ਜੁਗਤ ਕੇ ਰੰਗ ਇਸ ਦੇ ਵਿੱਚ ਜੀਵਨ ਦੀਆਂ ਅਣਗਿਣਤ ਜੁਗਤੀਆਂ ਨੇ ਜੀਵ ਬਥੇਰੇ ਨੇ ਪਰ ਇੱਕ ਜੁਗਤੀ ਨਾਲ ਨਹੀਂ ਜੀਉਂਦੇ ਜੈਸੇ ਕਈ ਜੀਵ ਨੇ ਚੋਪਾਏ ਜਾਨਵਰ ਉਹ ਜ਼ਬਾਨ ਨਾਲ ਛੱਟ ਕੇ ਹੀ ਪਾਣੀ ਪੀਂਦੇ ਨੇ ਔਰ మాਸ ਖਾਂਦੇ ਨੇ ਕਾਸ ਨਹੀਂ ਖਾ ਸਕਦੇ ਭੁੱਖਾ ਮਰ ਜਾਏਗਾ ਸ਼ੇਰ ਕਾਸ ਨਹੀਂ ਖਾਏਗਾ ਔਰ ਭੁਖੀ ਮਰ ਜਾਏਗੀ ਗਊ మాਸ ਨਹੀਂ ਖਾਏਗੀ ਇਹਨਾਂ ਦੀਆਂ ਜੀਵਨ ਜੁਗਤੀਆਂ ਪਰਿਪੂਰਣ ਪ੍ਰਮਾਤਮਾ ਨੇ ਨਾਲ ਨਿਸ਼ਚਿਤ ਕਰ ਦਿੱਤੀਆਂ ਨੇ ਇਸ ਵਾਸਤੇ ਕਿਹਾ ਜਾਂਦਾ ਹੈ ਕਿ ਪਸ਼ੂ ਭੋਗ ਜੋਨ ਹੈ ਤੇ ਮਨੁੱਖ ਜੋ ਹੈ ਇਹ ਕਰਮ ਜੋਨ ਹੈ ਇਹ ਕੁਝ ਭੋਗਣ ਵਾਸਤੇ ਵੀ ਆਇਆ ਹੈ ਪਰ ਕੁਝ ਕਰਮ ਵਾਸਤੇ ਵੀ ਆਇਆ ਹੈ ਪਰ ਪਸ਼ੂਆਂ ਦੀ ਤੇ ਜੀਵਨ ਜੁਗਤੀ ਵੀ ਵੱਜੀ ਹੋਈ ਏ ਉਹ ਆਪਣੇ ਜੀਵਨ ਜੁਗਤੀ ਤੋਂ ਇਕ ਪਾਸੇ ਨਹੀਂ ਹੋ ਸਕਦੇ ਉਸੇ ਦੇ ਚ ਹੀ ਮਜਬੂਰਨ ਉਹਨਾਂ ਨੂੰ ਜੀਵਣਾ ਪੈਂਦਾ ਹੈ ਮਨੁੱਖ ਨੂੰ ਆਪਣੀ ਜੀਵਨ ਜੁਗਤੀ ਸਵੈਮ ਤਲਾਸ਼ ਕਰਨੀ ਪੈਂਦੀ ਹੈ ਕੀ ਪਹਿਨਣਾ ਹੈ ਕੀ ਨਹੀਂ ਪਹਿਨਣਾ ਕਿੱਥੇ ਰਹਿਣਾ ਹੈ ਔਰ ਕਿਵੇਂ ਰਹਿਣਾ ਹੈ ਕੀ ਖਾਣਾ ਹੈ ਕੀ ਨਹੀਂ ਖਾਣਾ ਗਰਸ ਕੇ ਸਾਰੀਆਂ ਜੁਗਤੀਆਂ ਉਗਤੀਆਂ ਮਨੁੱਖ ਨੂੰ ਸਵੈਮ ਲੱਭਣੀਆਂ ਪੈਂਦੀਆਂ ਨੇ ਜੀਵਨ ਦੇ ਸੰਬੰਧ ਵਿੱਚ ਤਾਂ ਸਾਇਬ ਕੰਨਨ ਅਨੇਕਾਂ ਤਰ੍ਹਾਂ ਦੇ ਜੀਵ ਜੋ ਇਸ ਧਰਤੀ ਦੇ ਚ ਨੇ ਉਹਨਾਂ ਦੀਆਂ ਅਨੇਕਾਂ ਤਰ੍ਹਾਂ ਦੀਆਂ ਜੀਵਨ ਜੁਗਤੀਆਂ ਨੇ ਉਹਨਾਂ ਦੇ ਅਨੇਕਾ ਰੰਗ ਨੇ ਤਿੰਨ ਕੇ ਨਾਮ ਅਨੇਕ ਅਨੰਤ ਸਾਇਬ ਕਹਿੰਦੇ ਨੇ ਇਹਨਾਂ ਜੀਵਾਂ ਦੇ ਨਾਮ ਵੀ ਅਨੇਕਾ ਨੇ ਰੂਪ ਵੀ ਅਨੇਕਾ ਨੇ ਰੰਗ ਵੀ ਅਨੇਕਾ ਨੇ ਔਰ ਜੀਵਨ ਦੀਆਂ ਜ਼ੁਗਤੀਆਂ ਵੀ ਅਨੇਕਾ ਨੇ ਪਰ ਹੁਣ ਸਾਇਬ ਕਹਿੰਦੇ ਨੇ ਕਰਮੀ ਕਰਮੀ ਹੋਏ ਵਿਚਾਰ ਪ੍ਰਭੂ ਦੇ ਦਰ ਦੇ ਉੱਤੇ ਜੋ ਵਿਚਾਰ ਆਉਂਦੀ ਹੈ ਉਹ ਕਰਮਾਂ ਦੀ ਹੁੰਦੀ ਹੈ ਕਰਮ ਕੀ ਹੈ ਔਰ ਮਨੁੱਖ ਤੇ ਚੁونکہ ਹੈ ਹੀ ਕਰਮਿਓਨ ਇਹ ਭੋਗ ਯੋਨੀ ਨਹੀਂ ਹੈ ਇਹ ਕਰਮ ਯੋਨੀ ਹੈ ਮਨੁੱਖ ਨੇ ਕਿਤਨਾ ਭੋਗਿਆ ਇਸ ਗੱਲ ਦੀ ਮਹਾਨਤਾ ਉੱਥੇ ਨਹੀਂ ਮੰਨੀ ਜਾਏਗੀ ਮਨੁੱਖ ਨੇ ਕਰਮ ਕੀ ਕੀਤੇ ਨੇ ਇਸ ਗਲਤੀ ਗਣ ਨਾ ਹੋਵੇਗੀ ਇਸ ਗਲਤੀ ਗਿਣਤੀ ਹੋਵੇਗੀ ਕੀ ਕਰਮ ਕੀਤੇ ਨੇ ਔਰ ਕਰਮ ਉਹੀ ਸ਼ੁਭ ਹੁੰਦਾ ਜਿਸ ਦੇ ਨਾਲ ਦੂਜਿਆਂ ਦੀ ਜ਼ਿੰਦਗੀ ਦੀ ਤਾਮੀਰ ਹੋਵੇ ਤੇ ਆਪਣੀ ਸੁਰਤ ਉੱਚੀ ਹੋਵੇ ਮਨ ਨੂੰ ਹੁਲਾਸ ਮਿਲੇ ਦੂਜਿਆਂ ਨੂੰ ਸੁੱਖ ਮਿਲੇ ਉਹ ਤੇ ਸ਼ੁਭ ਕਰਮ ਹੈ ਤੇ ਜਿਸ ਕਰਮ ਕਰਮ ਦਿਆਂ ਦੂਜੇ ਨੂੰ ਚੋਟ ਮਿਲੇ ਤੇ ਮਨ ਦੇ ਚਗਲਾਨੀ ਪੈਦਾ ਹੋਵੇ ਉਤੇ ਅਸ਼ੁਭ ਕਰਮ ਹੈ ਤਾਂ ਸਹਿਬ ਕਹਿੰਦੇ ਨੇ ਉਸ ਪ੍ਰਭੂ ਦੇ ਦਰਬਾਰ ਤੇ ਫਿਰ ਜੀਵਾਂ ਦੇ ਕਰਮਾਂ ਦੀ ਵਿਚਾਰ ਆਉਂਦੀ ਹੈ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਇਹਨਾਂ ਕਰਮਾਂ ਦੀ ਕਿੱਥੇ ਵਿਚਾਰ ਆਉਂਦੀ ਹੈ ਜੋ ਪ੍ਰਮਾਤਮਾ ਆਪ ਸੱਚਾ ਹੈ ਤੇ ਜਿਹਦਾ ਦਰਬਾਰ ਸੱਚਾ ਹੈ ਤੇ ਜਿਹਦਾ ਨਿਆਂ ਸੱਚਾ ਹੈ ਉਸ ਦਰਬਾਰ ਦੇ ਵਿੱਚ ਤਮਾਮ ਜੀਵਾਂ ਦੇ ਕਰਮਾਂ ਦੀ ਵਿਚਾਰ ਆਉਂਦੀ ਏ ਤਿੱਥੇ ਸੋਹਨ ਪੰਜ ਪ੍ਰਮਾਨ ਉਸ ਪ੍ਰਮਾਤਮਾ ਦੇ ਦਰਬਾਰ ਦੇ ਸੁਭਾਇਮਾਨ ਆਉਂਦੇ ਨੇ ਕੌਣ ਪੰਜ ਜਨ ਸ਼੍ਰਮੌਰ ਮਨੁਖ ਕੌਣ ਸੰਦਜਨ ਭਗਤ ਜਨ ਇਹ ਪੰਜ ਨੇ ਇਹ ਮਨੁੱਖਾਂ ਦੇ ਪੰਜ ਨੇ ਸ਼੍ਰਮੌਰ ਨੇ ਮਹਾਨ ਨੇ ਮੁਖੀ ਨੇ ਮਹਾਰਾਜ ਕੰਨਨ ਪ੍ਰਭੂ ਦੇ ਦਰ ਦੇ ਤੇ ਇਹ ਸ਼ੋਭਾ ਪਾਉਂਦੇ ਨੇ ਨਦਰੀ ਕਰਮ ਪਵੇ ਨਹੀਂ ਸਾਂ ਪ੍ਰਭੂ ਦੀ ਬਖਸ਼ਿਸ਼ ਦੁਆਰਾ ਇਹਨਾਂ ਦੇ ਮਸਤਕ 'ਤੇ ਬਖਸ਼ਿਸ਼ ਦਾ ਨਿਸ਼ਾਨ ਪੈ ਜਾਂਦਾ ਹੈ। ਭਾਵ ਕਿ ਭਗਤੀ ਭਾਵ ਮਥੇ ਤੇ ਪ੍ਰਗਟ ਹੁੰਦੀ ਹੈ। ਜੈਸੇ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ ਗੁਜੜਾ ਲਗਧਮ ਲਾਲ ਮਥੇ ਹੀ ਪ੍ਰਗਟthia। ਕ੍ਰੋਧ ਮਥੇ ਤੇ ਪ੍ਰਗਟ ਹੁੰਦਾ ਹੈ। ਲੋਭ ਮਥੇ ਤੇ ਪ੍ਰਗਟ ਹੁੰਦਾ ਹੈ। ਵਾਸ਼ਨਾ ਮਥੇ ਤੇ ਪ੍ਰਗਟ ਹੁੰਦੀ ਹੈ। ਪ੍ਰੇਮ ਭਾਵ ਮਥੇ ਤੇ ਪ੍ਰਗਟ ਹੁੰਦਾ ਹੈ। ਭਗਤੀ ਰਸ ਮੱਥੇ ਤੇ ਪ੍ਰਗਟ ਹੁੰਦਾ ਹੈ ਮਸਤਕ ਦਸ ਦਿੰਦਾ ਹੈ ਅੱਖਾਂ ਦਸ ਦਿੰਦੀਆਂ ਨੇ ਇਹ ਮਨੁੱਖ ਕਿੱਥੇ ਹੈ ਤੋਂ ਸਾਇਬ ਕਹਿੰਦੇ ਨੇ ਇੱਕ ਗੁਪਤ ਲਾਲ ਮੈਨੂੰ ਲਭਿਆ ਹੈ ਪਰ ਮੈਂ ਉਸ ਗੁਪਤ ਲਾਲ ਨੂੰ ਰੱਖ ਨਹੀਂ ਸਕਿਆ ਛਪਾ ਕੇ ਮੱਥੇ ਤੇ ਪ੍ਰਗਟ ਹੋ ਗਿਆ ਭਾਵ ਮੱਥੇ ਤੇ ਪ੍ਰਗਟ ਹੋਵੇਗਾ ਪ੍ਰੇਮ ਮੱਥੇ ਤੇ ਪ੍ਰਗਟ ਹੋਵੇਗਾ ਗੁਜੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਥਿਆ ਅਨਕ ਜਤਨ ਕਰ ਹਿਰਦੇ ਰਾਖਿਆ ਰਤਨ ਨਾ ਛਪੇ ਛਪਾਇਆ ਸੋ ਲਾਜ਼ਮੀ ਮਸਤਕ ਤੇ ਪ੍ਰਗਟ ਹੁੰਦਾ ਹੈ ਸਹਿਬ ਕਹਿੰਦੇ ਨੇ ਇਹ ਜਿਹੜਾ ਮਸਤਕ ਤੇ ਪ੍ਰਗਟ ਹੋਇਆ ਹੈ ਭਗਤੀ ਭਾਵ ਇਹ ਪ੍ਰਮਾਤਮਾ ਦੀ ਤਰਫੋਂ ਬਖਸ਼ਿਸ਼ ਦਾ ਨਿਸ਼ਾਨ ਹੈ ਟਿੱਕਾ ਜਿਵੇਂ ਮਸਤਕ ਤੇ ਟਿੱਕਾ ਲਾਇਦਾ ਹੈ ਸਾਇਬ ਕਹਿੰਦੇ ਨੇ ਪ੍ਰਮਾਤਮਾ ਨੇ ਟਿੱਕਾ ਲਾ ਦਿੱਤਾ ਹੈ ਬਖਸ਼ਿਸ਼ ਦਾ ਰਹਿਮਤ ਦਾ ਕੱਚ ਪਕਾਈ ਉੱਥੇ ਪਾਏ ਕੌਣ ਕੱਚਾ ਹੈ ਕੌਣ ਪੱਕਾ ਹੈ ਇੱਥੇ ਪ੍ਰਭੂ ਦੇ ਦਰ ਦੇ ਤੇ ਫੈਸਲਾ ਹੋਵੇਗਾ ਇੱਥੇ ਮਨੁੱਖ ਕਿਸੇ ਬਾਰੇ ਇਹ ਨਹੀਂ ਕਹਿ ਸਕਦਾ ਕਿ ਕੱਚਾ ਹੈ ਕਿ ਪੱਕਾ ਹੈ ਜਿਵੇਂ ਪੱਕਾ ਫਲ ਮਿੱਠਾ ਹੁੰਦਾ ਹੈ ਪੱਕਾ ਸੰਤ ਹੀ ਮਿਠਾਸ ਨਾਲ ਭਰਿਆ ਹੁੰਦਾ ਹੈ ਕੱਚਾ ਸੰਤ ਜੋ ਜੇ ਕਰਮ ਕਾਂਡ ਵਿੱਚ ਹੈ ਪੱਕਾ ਸੰਤ ਜੋ ਨਾਮ ਰਸ ਤੱਕ ਪਹੁੰਚ ਗਿਆ ਹੈ ਸਾਬ ਕਹਿੰਦੇ ਨੇ ਨਾ ਉਹਨ ਇੱਕ ਕੱਚਣਿਆਂ ਸوں ਤੋੜ ਢੋਂਡ ਸਜਣ ਸੰਤ ਪੱਕਿਆ ਕੱਚੇ ਫਲ ਫਿੱਕੇ ਹੁੰਦੇ ਨੇ ਕੋਹੜੇ ਹੁੰਦੇ ਨੇ ਉਹਨਾਂ 'ਚ ਰਸ ਨਹੀਂ ਹੁੰਦਾ ਸਵਾਦ ਨਹੀਂ ਹੁੰਦਾ ਕਰਮ ਕਾਂਡੀ ਦੇ ਕੋਲ ਤਸਬ ਹੁੰਦਾ ਹੈ ਤੰਗ ਦਿਲੀ ਆਉਂਦੀ ਹੈ ਉਹਦੇ ਹਿਰਦੇ 'ਚ ਦੂਜੇ ਵਾਸਤੇ ਥਾਂ ਨਹੀਂ ਆਉਂਦੀ ਪਰ ਕਰਮ ਕਾਂਡੀ ਜਦ ਗਿਆਨ ਕਾਂਡ ਤੱਕ ਪਹੁੰਚਦਾ ਹੈ ਭਗਤੀ ਰਸ ਤੱਕ ਪਹੁੰਚਦਾ ਹੈ ਤਾਂ ਸਾਰੇ ਸੰਸਾਰ ਲਈ ਉਹਦਾ ਹਿਰਦਾ ਖੁੱਲ ਜਾਂਦਾ ਹੈ ਉਹ ਸਾਰੇ ਹੀ ਦਵਾਰ ਖੁੱਲੇ ਰੱਖਦਾ ਹੈ ਹਰ ਇੱਕ ਲਈ ਖੁੱਲੇ ਰੱਖਦਾ ਹੈ ਔਰ ਹਰ ਇੱਕ ਨੂੰ ਮਿੱਤਰ ਕਹਿੰਦਾ ਹੈ ਸਹਬ ਕਹਿੰਦੇ ਨੇ ਕੌਣ ਕੱਚਾ ਹੈ ਕੌਣ ਪੱਕਾ ਹੈ ਕੌਣ ਸੰਤ ਹੈ ਕੌਣ ਅ ਸੰਤ ਹੈ ਇਹ ਤੇ ਪਰਮਾਤਮਾ ਦੇ ਦਰ ਤੇ ਹੀ ਫੈਸਲਾ ਹੋਵੇਗਾ ਨਾਨਕ ਗਿਆ ਜਾਪੇ ਜਾਏ ਜਿਸ ਨੇ ਹੁਣ ਮਰ ਕੇ ਅਗਾ ਜਾਣਾ ਹੈ ਤੇ ਪਤਾ ਚੱਲਣਾ ਹੈ ਕੌਣ ਕੱਚਾ ਹੈ ਕੌਣ ਪੱਕਾ ਹੈ ਇੱਥੇ ਕਿਸੇ ਬਾਰੇ ਫੈਸਲਾ ਨਹੀਂ ਕੀਤਾ ਜਾ ਸਕਦਾ ਇਹ ਗੱਲ ਵੱਖਰੀ ਹੈ ਕਿ ਕੋਈ ਵੀ ਮਰ ਜਾਏ ਅਸੀਂ ਉਸ ਨੂੰ ਕਹਿੰਦੇ ਹਾਂ ਇਹ ਸਵਰਗਵਾਸ ਹੋ ਗਿਆ ਹੈ ਕਿਸੇ ਇੱਕ ਮਨੁੱਖ ਲਈ ਵੀ ਐਸਾ ਨਹੀਂ ਆਖਿਆ ਜਾਂਦਾ ਇਹ ਨਰਕਵਾਸ ਹੋਇਆ ਹੈ ਇਹ ਹੀ ਆਖਿਆ ਜਾਂਦਾ ਹੈ ਸਵਰਗਵਾਸ ਹੋਇਆ ਹੈ ਗੁਰਮਤਿ ਦੇ ਚ ਕਹਿੰਦੇ ਨੇ ਇਹ ਸੱਚਖੰਡ ਭਿਆਨਾ ਕਰ ਗਿਆ ਹੈ ਭਈ ਇਹ ਸੱਚਖੰਡ ਵਾਸੀ ਹੋ ਗਿਆ ਹੈ ਤੋ ਸੱਚਖੰਡ ਮਰ ਕੇ ਨਸੀਬ ਨਹੀਂ ਹੁੰਦਾ ਜੋ ਜੀਵਦਿਆਂ ਜੀ ਸੱਚਖੰਡ ਤੱਕ ਉਪਲਬਧ ਨਹੀਂ ਹੋਇਆ ਉਹਨੂੰ ਮਰਨ ਤੋਂ ਬਾਅਦ ਸੱਚਖੰਡ ਨਸੀਬ ਨਹੀਂ ਹੋ ਸਕਦਾ ਬੈਣੀ ਕਹੇ ਸੁਨੋਰੇ ਸੰਤੋ ਮਰਨ ਮੁਕਤ ਕੈ ਨ ਪਾਈ ਹਾਂ ਮੌਤ ਮਰਣਾ ਇਹ ਜ਼ਰੂਰ ਦੱਸ ਦਿੰਦੀ ਏ ਕਿ ਇਹ ਮਨੁੱਖ ਸੱਚਖੰਡ ਦੇ ਚ ਜੀਵੇ ਹੈ ਕਿ ਝੂਠਖੰਡ ਦੇ ਚ ਜੀਵੇ ਇਹ ਮਨੁੱਖ ਨਰਕ ਦੇ ਚ ਜੀਵੇ ਹੈ ਕਿ ਸਵਰਗ ਵਿੱਚ ਜੀਵੇ ਹੈ ਤੋਂ ਸਾਇਬ ਕਨਨ ਧਰਮਖੰਡ ਦੀ ਇਹ ਵਿਚਾਰ ਹੈ ਕਿ ਉਸ ਮਨੁੱਖ ਦੀ ਜ਼ਿੰਦਗੀ ਸਾਰੀ ਵਿਧਾਨਕ ਹੋਵੇਗੀ ਉਸ ਦਾ ਉੱਠਣਾ ਬੈਠਣਾ ਖਾਣਾ ਪੀਣਾ ਸੋਣਾ ਜਾਗਣਾ ਪਹਿਣਾ ਹਾਤਾ ਕੇ ਹੱਸਣਾ ਤੇ ਰੋਣਾ ਸਭ ਵਿਧਾਨਕ ਹੋਵੇਗਾ ਉਸ ਦੇ ਉੱਠਣ ਤੋਂ ਬੈਠਣ ਤੋਂ ਹੱਸਣ ਤੋਂ ਰੋਣ ਤੋਂ ਕਿਸੇ ਨੂੰ ਚੋਟ ਨਹੀਂ ਪਹੁੰਚੇਗੀ ਉਹਦੇ ਪਹਿਨਣ ਤੋਂ ਉਹਦੇ ਖਾਣ ਪੀਣ ਤੋਂ ਔਰ ਉਸ ਦੀ ਦਿਨ ਭਰ ਦੀ ਚਰਿਆ ਤੋਂ ਕਿਸੇ ਨੂੰ ਨੁਕਸਾਨ ਨਹੀਂ ਪਹੁੰਚੇਗਾ ਉਹਦੀ ਸਾਰੀ ਦੀ ਸਾਰੀ ਜ਼ਿੰਦਗੀ ਸਿਮਟੀ ਹੋਈ ਹੋਵੇਗੀ ਵਿਧਾਨ ਦੇ ਚੋਵੇਗੀ ਜਿਵੇਂ ਨਦੀ ਦੀ ਧਾਰਾ ਦੋ ਕਿਨਾਰਿਆਂ ਦੇ ਬੰਧਨ ਦੇ ਚਲਦੀ ਹੈ ਇਸ ਤਰ੍ਹਾਂ ਉਸ ਮਨੁੱਖ ਦੀ ਜੀਵਨ ਧਾਰਾ ਧਰਮ ਦੇ ਬੰਧਨ ਦੇ ਚਲਦੀ ਹੈ ਵਿਧਾਨ ਦੇ ਬੰਧਨ ਦੇ ਚਲਦੀ ਹੈ ਔਰ ਕਿਸੇ ਨੂੰ ਹਾਨੀ ਨਹੀਂ ਪਹੁੰਚਾਉਂਦੀ ਜਿਵੇਂ ਬਨੇਰਿਆਂ ਦੀ ਕਿਨਾਰਿਆਂ ਦੀ ਉਲੰਘਣਾ ਕਰਕੇ ਦਰਿਆ ਦੇ ਪਾਣੀ ਵਿੱਚ ਉਛਾਲ ਆ ਜਾਏ ਉਹ ਬਹੁਤ ਸਾਰੇ ਕਸਬਿਆਂ ਨੂੰ ਸ਼ਹਿਰਾਂ ਨੂੰ ਕੀ ਖੇਤੀਆਂ ਨੂੰ ਤਬਾਹ ਕਰ ਦਿੰਦਾ ਹੈ ਇਸ ਤਰ੍ਹਾਂ ਦੀ ਗੈਰ ਵਿਧਾਨਕ ਜ਼ਿੰਦਗੀ ਕਈਆਂ ਲਈ ਦੁੱਖ ਦਾ ਵਾਇਸ ਬਣਦੀ ਹੈ ਕਲੇਸ਼ ਦਾ ਵਾਇਸ ਬਣਦੀ ਹੈ ਸਹਿਬਕਨਨ ਧਰਮ ਖਣ ਦੀ ਇਹ ਪਹਿਚਾਣ ਹੈ ਕਿ ਜਪ ਕਰਦੇ ਹੋਇਆਂ ਉਸ ਮਨੁੱਖ ਨੂੰ ਸਮਝ ਆ ਗਈ ਹੈ ਕਿ ਜ਼ਿੰਦਗੀ ਨੂੰ ਮੈਂ ਇੱਕ ਵਿਧਾਨ ਦੇਣਾ ਹੈ ਜ਼ਿੰਦਗੀ ਨੂੰ ਮੈਂ ਇੱਕ ਧਰਮ ਦੇਣਾ ਹੈ ਜੀਵਨ ਨੂੰ ਮੈਂ ਇੱਕ ਅਸੂਲ ਦੇਣਾ ਹੈ ਔਰ ਅਸੂਲ ਦੇ ਚ ਜੋ ਜੀ ਰਿਹਾ ਹੈ ਧਰਮ ਦੇ ਚ ਜੀ ਰਿਹਾ ਹੈ ਵਿਧਾਨਿਕ ਢੰਗ ਨਾਲ ਜੀ ਰਿਹਾ ਹੈ ਔਰ ਭਗਤੀ ਕਰ ਰਿਹਾ ਹੈ ਨਾਮ ਜਪ ਰਿਹਾ ਇਸ ਤਰ੍ਹਾਂ ਦੇ ਬੰਦੇ ਨੂੰ ਕਹਿੰਦੇ ਨੇ ਇਹ ਬੰਦਾ ਧਰਮਖੰਡੀ ਹੈ ਅਗਲੇ ਖੰਡ ਸੈਵ ਸਿੰਘ ਗੁਣਾນິກ ਦੇਵ ਜੀ ਮਹਾਰਾਜ ਦਸਤੇ ਨੇ ਗਿਆਨ ਸ਼ਰਮ ਕਰਮ ਤੇ ਸੱਚ